ਪੀਓ ਸਟਾਫ ਵੱਲੋਂ ਇੱਕ ਭਗੌੜੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਪੀਓ ਸਟਾਫ ਇੰਚਾਰਜ ਐਸਆਈ ਹਰੀਸ਼ ਵਰਮਾ ਵੱਲੋਂ ਆਪਣੀ ਟੀਮ ਨਾਲ ਮਿਲ ਕੇ ਪੀਓ ਨੂੰ ਗ੍ਰਿਫਤਾਰ ਕੀਤਾ।
ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈਗਾ ਜੀ ਗੋਪੀ son of Ramesh Kumar, RO Guru Nanakpura, Kot Khalsa ਦਾ ਇਹ ਰਹਿਣ ਵਾਲਾ ਜੀ, ਕੋਟ ਖਾਲਸਾ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਹੀਨਾ ਅਗਰਵਾਲ ਮੈਡਮ ਨੇ ਜੀਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 58 ਮਿਤੀ 5/8/2017 ਅੰਡਰ ਸੈਕਸ਼ਨ 379 ਬੀ, 411, 34 ਆਈਪੀਸੀ, ਥਾਣਾ ਡੀ ਡਿਵੀਜ਼ਨ ਅੰਮ੍ਰਿਤਸਰ ਦਾ ਇਹਦੇ ਤੇ ਕੇਸ ਸੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ 11/6/2024। ਔਰ ਇਹਦੀ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਵੀ ਇਹਦੇ ਤੇ ਇੱਕ ਹੋਰ ਮੁਕੱਦਮਾ ਦਰਜ ਹੈ, ਉਹਦੇ ਵਿੱਚ ਵੀ ਇਹ ਪੀਓ ਆ। ਉਹ ਥਾਣੇ ਇਸਲਾਮਾਬਾਦ ਦਾ ਮੁਕੱਦਮਾ ਉਹ ਹੈਗਾ ਜੀ। ਬਾ ਅਦਾਲਤ ਸ੍ਰੀ ਗੁਰਦਰਸ਼ਨ ਸਿੰਘ ਜੀਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਹੈਗਾ 287, ਡੇਟਡ ਹੈਗੀ ਜੀ 31/7/2021, ਅੰਡਰ ਸੈਕਸ਼ਨ 379, 411, 472 ਆਈਪੀਸੀ, ਥਾਣਾ ਇਸਲਾਮਾਬਾਦ। ਇਹਦੇ ਵਿੱਚ ਵੀ ਇਹ ਪੀਓ ਆ। ਇਹਦੀ ਪੀਓ ਡੇਟ ਹੈਗੀ 12/5/2023।